DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਆਇਡੈਂਟੀਟੀ ਕਾਰਡ ਜੋ ਕਿ ਕਿਸੇ ਦੀ ਪਹਿਚਾਣ ਨੂੰ ਦਰਸਾਉਂਦਾ, ਪਰ ਕੁਝ ਲੋਕ ਆਇਡੈਂਟੀਟੀ ਕਾਰਡਾਂ ਦਾ ਦੁਰਉਪਯੋਗ ਕਰਦੇ ਨੇ। ਕੁਝ ਲੋਕ toll plaza ਤੇ ਟੋਲ ਬਚਾਉਣ ਲਈ ਕਿਸਾਨ ਜਥੇਬੰਦੀਆਂ ਦਾ ਜਿਹੜਾ ਜਾਲੀ ਕਾਰਡ ਬਣਾਉਂਦੇ ਨੇ। ਅੱਜ ਅਸੀਂ toll plaza ਘੁਲਾਲ ਵਿਖੇ ਮੌਜੂਦ ਹਾਂ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਹਰਦੀਪ ਸਿੰਘ ਗਿਆਸਪੁਰਾ ਇੱਥੇ ਬੈਠੇ ਨੇ, ਤਾਂ ਜੋ ਜਿਹੜੇ ਜਾਲੀ ਕਾਰਡ ਨੇ ਜਥੇਬੰਦੀਆਂ ਦੇ ਉਹ ਉਹਨਾਂ ਨੂੰ ਜ਼ਬਤ ਕੀਤਾ ਜਾ ਸਕੇ। 5-6 ਦਿਨਾਂ ਤੋਂ ਇੱਥੇ ਲਗਾਤਾਰ ਬੈਠੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਵੀ ਕਿੰਨੇ ਕੁ ਦਿਨ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ। ਗਿਆਸਪੁਰਾ ਜੀ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ ਔਰ ਕਿੰਨੇ ਕੁ ਜਿਹੜੇ ਕਾਰਡ ਹੁਣ ਤੱਕ ਜਿਹੜੇ ਜਾਲੀ ਨੇ ਜ਼ਬਤ ਕੀਤੇ ਗਏ ਨੇ?
ਸਾਨੂੰ ਅੱਜ 8ਵਾਂ ਦਿਨ ਹੋ ਗਿਆ। ਸਾਡੀ ਸੂਬਾ ਕਮੇਟੀ ਵੱਲੋਂ ਸਾਨੂੰ ਨਿਰਦੇਸ਼ ਦਿੱਤੇ ਗਏ ਸੀ ਤੇ ਅੱਜ ਸਾਡਾ 8ਵਾਂ ਦਿਨ ਆ। ਇਹਦੇ ਅਸੀਂ ਇੱਥੇ 5 ਤੋਂ 700 ਕਾਰਡ ਅਸੀਂ ਜ਼ਬਤ ਕਰ ਚੁੱਕੇ ਹਾਂ ਤੇ ਅਸੀਂ ਜਿਹੜੀ ਸਾਡੀ ਜਥੇਬੰਦੀ ਆ ਬੀਕੇਯੂ ਕਾਲੀਆਂ, ਸਿਰਫ ਉਹਨਾਂ ਦਾ ਹੀ ਕਾਰਡ ਅਸੀਂ ਚੈੱਕ ਕਰਦੇ ਹਾਂ। ਜੇ ਕੋਈ ਟੋਲ ਪਲਾਜ਼ੇ ਤੇ ਆ ਕੇ ਕਾਰਡ ਦਿਖਾਉਂਦਾ ਵਾ ਤਾਂ ਅਸੀਂ ਮੁਲਾਜ਼ਮਾਂ ਨੂੰ ਕਿਹਾ ਹੋਇਆ ਵੀ ਸਾਨੂੰ ਉਹ ਕਾਰਡ ਦਿਖਾਓ। ਅਸੀਂ ਉਹ ਕਾਰਡ ਦੇਖ ਕੇ ਵੈਰੀਫਾਈ ਕਰਦੇ ਹਾਂ, ਉਦੋਂ ਪ੍ਰਧਾਨ ਦਾ ਨਾਮ ਪੁੱਛਦੇ ਹਾਂ ਵੀ ਤੁਹਾਡਾ ਕਿਹਨੇ ਕਾਰਡ ਬਣਾਇਆ। ਜਿਹੜਾ ਸਾਨੂੰ ਸੈਟੀਸਫਾਈ ਨਹੀਂ ਕਰ ਸਕਦਾ, ਨਹੀਂ ਦੱਸ ਸਕਦਾ, ਤਾਂ ਅਸੀਂ ਉਹਦਾ ਕਾਰਡ ਜ਼ਬਤ ਕਰਦੇ ਹਾਂ।
ਗਿਆਸਪੁਰਾ ਜੀ, ਸਭ ਨਾਲ ਪਹਿਲਾ ਸਵਾਲ ਇਹੀ ਬਣਦਾ ਵੀ ਇਹ ਜਿਹੜਾ ਆਇਡੈਂਟੀਟੀ ਕਾਰਡ ਬਣਦਾ, ਇਹਦਾ ਬਣਾਉਣ ਦਾ ਪ੍ਰੋਸੈਸ ਕੀ ਹੈ? ਕੀ ਕਿਸੇ ਜਥੇਬੰਦੀ ਦਾ ਮੈਂਬਰ ਹੋਣਾ ਜ਼ਰੂਰੀ ਹੈ ਜੀ, ਉਹਦਾ ਹੀ ਬਣਦਾ ਇਹ?
ਜਿਹੜਾ ਇਹ ਕਾਰਡ ਆ, ਇਹ ਸਿਰਫ ਕਿਸਾਨ ਜਥੇਬੰਦੀ ਦੇ ਜਿਹੜੇ ਮੈਂਬਰ ਨੇ ਰੈਗੂਲਰ ਉਹਨਾਂ ਦੇ ਨਾਲ ਚੱਲ ਰਹੇ ਨੇ ਧਰਨਿਆਂ ਤੇ ਹਰ ਜਗ੍ਹਾ ਪਹੁੰਚਦੇ ਨੇ, ਇਹ ਉਹਨਾਂ ਦੇ ਲਈ ਆ, ਉਹਨਾਂ ਦੀ ਪਛਾਣ ਆ। ਦਫ਼ਤਰਾਂ ਦੇ ਵਿੱਚ ਜਾ ਕੇ ਉਹਨਾਂ ਨੇ ਕੰਮ ਕਰਾਉਣੇ ਨੇ ਲੋਕਾਂ ਦੇ, ਉਹ ਆਪਣੀ ਪਛਾਣ ਦਿਖਾ ਸਕਣ ਵੀ ਮੈਂ ਫਲਾਨੀ ਜਥੇਬੰਦੀ ਦਾ ਮੈਂਬਰ ਆ। ਪਰ ਕੁਝ ਲੋਕ ਇਹਨਾਂ ਦਾ ਗਲਤ ਫਾਇਦਾ ਉਠਾ ਰਹੇ ਨੇ, ਨਕਲੀ ਕਾਰਡਾਂ ਤੋਂ ਲੈ ਕੇ ਉਹਨਾਂ ਦੀ ਸਕੈਨ ਕਰਕੇ ਆਪਣੇ ਆਪਣੇ ਤੌਰ ਤੇ ਹੀ ਉਹਨਾਂ ਨੇ ਕਾਰਡ ਇਹ ਜਥੇਬੰਦੀਆਂ ਦੇ ਬਣਾ ਲਏ। ਇਹਨਾਂ ਦਾ ਕਿਸਾਨੀ ਦੇ ਨਾਲ ਨਾ ਉਹਨਾਂ ਨੂੰ ਕਿਸੇ ਜਥੇਬੰਦੀ ਦਾ ਨਾਮ ਤੱਕ ਪਤਾ ਵਾ, ਨਾ ਉਹਨਾਂ ਨੂੰ ਕਿਸੇ ਪ੍ਰਧਾਨ ਦਾ ਨਾਮ ਪਤਾ, ਨਾ ਉਹ ਝੰਡਾ ਲਾਉਂਦੇ ਨੇ ਗੱਡੀ ਦੇ ਉੱਤੇ। ਸਿਰਫ ਉਹ ਆਪਣਾ ਟੋਲ ਪਲਾਜ਼ਿਆਂ ਦੇ ਲਈ ਇਹਨੂੰ ਵਰਤ ਰਹੇ ਨੇ।
ਗਿਆਸਪੁਰਾ ਜੀ, ਐਦਾਂ ਦਾ ਬਹੁਤ ਸਮਾਂ ਲੱਗ ਜੂਗਾ ਤੁਹਾਨੂੰ ਇੱਥੇ ਪਹਿਚਾਣ ਕਰਨ ਨੂੰ, ਕਿਉਂਕਿ ਬਹੁਤ ਸਾਰੇ ਕਾਰਡ ਬਣੇ ਹੋਣੇ ਆ ਇਦਾਂ ਦੇ।
ਕਿੰਨਾ ਸਮਾਂ ਤੁਸੀਂ ਇੱਥੇ ਬੈਠੋਗੇ?
ਦੇਖੋ ਜੀ, ਅਸੀਂ ਜਿਹੜੀ ਸਾਡੀ ਡਿਊਟੀ ਲੱਗੀ ਆ, ਸਾਡੇ ਅਸੀਂ ਜਿੰਨੇ ਵੀ ਜ਼ਿਲ੍ਹਿਆਂ ਨੂੰ ਸਰਦਾਰ ਹਰਮੀਤ ਸਿੰਘ ਕਾਦੀਆਂ ਵੱਲੋਂ ਆਦੇਸ਼ ਜਾਰੀ ਕਰਤੇ ਨੇ ਵੀ ਜਿੰਨੇ ਵੀ ਕਾਰਡ ਨੇ ਆਪਣੇ ਅਪਲਾਈ ਕਰੋ, ਉਹਨਾਂ ਨੂੰ ਜਮ੍ਹਾਂ ਕਰਕੇ ਜਿਹੜੇ ਉਰੇ ਹੋਈ ਜਾਂਦੇ ਨੇ, ਅਸੀਂ ਇਹ ਵੀ ਜਿਹੜੀ ਆਉਣ ਵਾਲੀ ਮੀਟਿੰਗ ਦੇ ਵਿੱਚ ਸਾਰੇ ਪ੍ਰਧਾਨਾਂ ਨੂੰ ਸੌਂਪ ਦੇਣੇ ਨੇ ਤੇ ਨਾਲੇ ਜੋ ਜਾਲੀ ਫੜੇ ਗਏ ਨੇ ਉਹਨਾਂ ਤੋਂ ਸਵਾਲ ਜਵਾਬ ਹੋਣਗੇ ਵੀ ਤੁਸੀਂ ਇਹ ਕਿਸ ਕਾਰਨ ਕਰਕੇ ਇਹਨਾਂ ਬੰਦਿਆਂ ਤੇ ਕਾਰਡ ਬਣਾਏ।
ਜੀ। ਆਪਣੇ ਗਿਆਸਪੁਰਾ ਜੀ, ਇਹ ਜਿਹੜਾ ਮੰਨ ਲਓ ਕਿਸੇ ਦਾ ਜੈਨੂਅਨ ਪਾਇਆ ਜਾਂਦਾ ਤੇ ਇਹ ਰੀਨਿਊ ਹੋਣੇ ਵਾਲਾ, ਤਾਂ ਉਹ ਰੀਨਿਊ ਕਰਕੇ ਦਓਗੇ ਤੁਸੀਂ?
ਜਿਹੜੇ ਹੁਣ ਜੀ ਪੁਰਾਣੇ ਬਣੇ ਹੋਏ ਨੇ, ਜੈਨੂਅਨ ਵੀ ਆ, ਉਹ ਸਾਰੇ ਇੱਕ ਵਾਰ ਜਮ੍ਹਾਂ ਹੋ ਕੇ ਦੁਬਾਰਾ ਇੱਕੇ ਹੀ ਜਥੇਬੰਦੀ ਬੀਕੇਯੂ ਕਾਦੀਆਂ ਦੀ ਸੂਬਾ ਕਮੇਟੀ ਹੀ ਇਹ ਕਾਰਡਾਂ ਨੂੰ ਬਣਾਊਗੀ।
ਹਾਂਜੀ ਹਾਂਜੀ, ਜੈਨੂਅਨ ਵੀ ਜੀ।
ਜਿਵੇਂ ਅੱਗੇ ਅਧਿਕਾਰ ਹੁੰਦਾ ਸੀ ਜ਼ਿਲ੍ਹਾ ਪ੍ਰਧਾਨ ਕੋ ਜਾਂ ਵਿੱਚ ਬਲਾਕ ਪ੍ਰਧਾਨ ਵੀ ਬਣਾ ਦਿੰਦੇ ਸੀ, ਹੁਣ ਉਹ ਚੀਜ਼ ਬੰਦ ਕਰ ਦਿੱਤੀ ਗਈ 8 ਤਰੀਕ ਤੋਂ, ਤੇ ਹੁਣ ਜਿਹੜੇ ਕਾਰਡ ਬਣਨਗੇ ਸੂਬਾ ਕਮੇਟੀ ਹੀ ਬਣਾਊਗੀ ਇੱਕ ਜਗ੍ਹਾ ਤੇ।
ਇਹ ਗਿਆਸਪੁਰਾ ਜੀ, ਆਇਡੈਂਟੀਟੀ ਕਾਰਡ ਕਿਸ ਪਰਪਸ ਲਈ ਆ ਜਿਹੜਾ ਤੁਸੀਂ ਇਸ਼ੂ ਕਰਦੇ ਹੋ?
ਇਹ ਇੱਕ ਕਿਸਾਨੀ ਦੀ ਪਹਿਚਾਣ ਆ ਸਾਡੀ ਜਥੇਬੰਦੀ ਦੀ। ਇਹ ਹੁੰਦਾ ਕੁਛ ਜਿਵੇਂ ਆਪਾਂ ਟੋਲ ਪਲਾਜ਼ੇ ਕਹਿੰਦੇ ਨੇ, ਜਥੇਬੰਦੀਆਂ ਨੂੰ ਜਾਣਾ ਪੈਂਦਾ ਧਰਨਿਆਂ ਪ੍ਰਦਰਸ਼ਨਾਂ ਦੇ ਉੱਤੇ, ਜਦ ਅਸੀਂ ਇਹਦਾ ਇਸਤੇਮਾਲ ਕਰਦੇ ਹਾਂ।
ਜੀ ਜੀ,
ਪਰ ਲੋਕਾਂ ਨੇ ਜਿਹੜੇ ਖੇਤੀ ਨਾਲ ਨਹੀਂ ਰਿਲੇਟਡ ਸੰਬੰਧਿਤ ਨਹੀਂ ਹੈਗੇ, ਉਹ ਇਹਦਾ ਯਾਨੀ ਕਿ ਨਜਾਇਜ਼ ਫਾਇਦਾ ਉਠਾਉਣ ਲੱਗੇ।
ਆ ਜਿਹੜੇ ਤੁਸੀਂ ਕਾਰਡ ਇਸ਼ੂ ਕਰਕੇ ਦਓਗੇ, ਮੰਨ ਲਓ ਕਿਸੇ ਵੀ ਪੰਜਾਬ ਚੋਂ ਟੋਲ ਪਲਾਜ਼ੇ ਤੇ ਲੰਘਣਾ ਵਾ, ਤਾਂ ਉਹ ਕਿਵੇਂ ਪਹਿਚਾਣ ਕਰਨਗੇ ਵੀ ਟੋਲ ਪਲਾਜ਼ੇ ਵਾਲੇ ਵੀ ਇਹ ਜੈਨੂਅਨ ਕਾਰਡ ਆ ਜਾਂ ਜਾਲੀ ਕਾਰਡ ਆ?
ਅਸੀਂ ਜਿਹੜੇ ਸਾਡੇ ਹੁਣ ਨਵੇਂ ਕਾਰਡ ਆਏ ਨੇ, ਉਹਦੀਆਂ ਕਾਪੀਆਂ 2-4 ਦਿਨਾਂ ਦੇ ਵਿੱਚ ਜ਼ਿਲ੍ਹਿਆਂ 'ਚ ਪਹੁੰਚ ਜਾਣੀਆਂ ਨੇ।
ਜੀ।
ਉਹ ਅਸੀਂ ਬਕਾਇਦਾ ਲਿਖਤੀ ਰੂਪ ਦੇ ਵਿੱਚ ਸਾਡੇ ਜ਼ਿਲ੍ਹੇ ਸਾਰੇ ਪ੍ਰਧਾਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ। ਜਿਹੜੇ ਲਾਗਦੇ ਆਪਣੇ ਟੋਲ ਪਲਾਜ਼ੇ ਨੇ
ਜਾਲੀ ਕਾਰਡ
ਜਾਲੀ, ਉਹਨਾਂ ਨੂੰ ਅਸੀਂ ਕਰਕੇ ਆਪਣਾ ਟੋਲ ਪਲਾਜ਼ਿਆਂ ਤੇ ਦਵਾਂਗੇ ਵੀ ਬੀਕੇਯੂ ਕਾਦੀਆਂ ਦਾ ਆਹ ਕਾਰਡ ਆ, ਆਹ ਕਾਪੀ ਆ, ਜੇ ਇਸ ਤੋਂ ਬਿਨਾਂ ਤੁਹਾਨੂੰ ਕੋਈ ਹੋਰ ਆਉਂਦਾ ਤਾਂ ਉਹਦਾ ਕਾਰਡ ਜ਼ਬਤ ਕੀਤਾ ਜਾਵੇ, ਜ਼ਬਤ ਕੀਤਾ ਜਾਵੇ।
ਜੀ, ਉਹਦਾ ਕਾਰਡ ਆ। ਜਿਹੜੇ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਹੁਣ ਤੱਕ ਤੁਸੀਂ ਕਿੰਨੇ ਕੇ ਜਿਹੜੇ ਕਾਰਡ ਫੜੇ ਆ ਜਾਂ ਬਾਕੀ ਜਥੇਬੰਦੀਆਂ ਦੇ ਵੀ ਕਾਰਡ ਫੜੇ ਆ ਤੁਸੀਂ?
ਹੁਣ ਤੁਸੀਂ ਆਹ ਦੇਖ ਲਓ, ਆਹ ਕਾਰਡ ਆਇਆ ਹੁਣ ਤੁਹਾਡੇ ਸਾਹਮਣੇ ਆ, ਤੁਸੀਂ ਉਹਦੇ ਨਾਲ ਗੱਲਬਾਤ ਕਰ ਲਓ ਵੀ ਦੇਖੋ ਬਈ ਲੋਕ ਕਿੱਥੇ ਤੱਕ ਜਾ ਰਹੇ, ਕੋਈ ਐਂਟੀ ਕਰਪਸ਼ਨ ਦਾ ਬਣਾਈ ਫਿਰਦਾ, ਕੋਈ ਕੁਛ ਬਣਾਈ ਫਿਰਦਾ।
ਹਾਂਜੀ ਜੀ ਜੀ।
ਆਹ ਤੁਹਾਡੇ ਸਾਹਮਣੇ ਕਾਰਡ ਆਇਆ, ਮੁੰਡਿਆਂ ਨੇ ਫੜਿਆ ਵਾ, ਆ ਤੁਸੀਂ ਇਹਨਾਂ ਨਾਲ ਖੁਦ ਜਾ ਕੇ ਗੱਲ ਕਰ ਲਓ।
ਇਹਦੀ ਫਿਰ ਰੋਕਥਾਮ ਐਂਡ ਤੇ ਕਿਵੇਂ ਹੋ ਸਕਦੀ ਹੈ ਜੀ?
ਰੋਕਥਾਮ ਇਹਦੇ ਲਈ ਗਵਰਨਮੈਂਟ ਕਰ ਸਕਦੀ ਹੈ, ਸਖਤੀ ਕਰਨੀ ਪਊਗੀ ਕਾਨੂੰਨਾਂ ਦੇ ਵਿੱਚ ਵੀ ਜਿਹੜੇ ਇੱਕ ਬਣਾ ਰਹੇ ਨੇ, ਜਿਹੜਾ ਬਣਾਉਂਦਾ ਵੀ ਆ ਕੰਪਿਊਟਰ ਵਾਲੇ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਇਹ ਫਿਰ ਜਿੰਨੇ ਵੀ ਤੁਸੀਂ ਕਾਰਡ ਫੜੇ ਆ ਸਾਰਿਆਂ ਤੇ ਤੁਸੀਂ ਕਾਰਵਾਈ ਕਰਵਾਓਗੇ ਹੁਣ?
ਜਿਹੜੇ ਇਹਦੇ ਵਿੱਚ ਜੈਨੂਅਨ ਨੇ ਉਹਨਾਂ ਤੇ ਅਸੀਂ ਨਹੀਂ ਕਾਰਵਾਈ ਕਰਾਉਣੀ, ਉਹ ਜ਼ਬਤ ਹੋ ਜਾਣੇ ਨੇ।
ਹਾਂਜੀ।
ਜਿਹੜੇ ਦੂਏ ਨੇ ਵੱਖ-ਵੱਖ ਜ਼ਿਲ੍ਹਿਆਂ ਨੂੰ ਹਦਾਇਤਾਂ ਦੇ ਦੇਣੇ ਨੇ, ਉਹ ਆਪੋ ਆਪਣੇ ਜ਼ਿਲ੍ਹਿਆਂ ਤੇ ਉਹਨਾਂ ਤੇ ਪੁਲਿਸ ਕੰਪਲੇਂਟ ਕਰਨ।
ਆ ਵੈਸੇ ਤਾਂ ਦੇਖਿਆ ਜਾਵੇ Toll Plaza ਵਾਲਿਆਂ ਨੂੰ ਵੀ ਦੇਖ ਕੇ ਲੰਘਾਉਣਾ ਚਾਹੀਦਾ, ਤੁਸੀਂ ਮੰਨਦੇ ਹੋ?
ਦੇਖੋ, ਟੋਲ ਪਲਾਜ਼ੇ ਵਾਲਿਆਂ ਦੀ ਵੀ ਅਣਗਹਿਲੀ ਆ, ਜਿਹੜੇ ਵਰਕਰ ਨੇ ਉਹਨਾਂ ਤੇ ਵੀ ਦਬਾਅ ਆ ਯੂਨੀਅਨਾਂ ਦਾ।
ਜੀ ਜੀ।
ਅਗਲਾ ਕਹਿੰਦਾ ਜੇ ਅਸੀਂ ਮਾੜਾ ਜਿਹਾ ਕਿਸੇ ਨੂੰ ਕਹਿ ਰਹੇ ਆ ਧਰਨਾ ਲੱਗ ਜਾਂਦਾ, ਜਿਹੜੇ ਬੱਚੇ ਕੰਮ ਕਰਦੇ ਨੇ ਟੋਲ ਪਲਾਜ਼ਿਆਂ ਤੇ, ਇਹ ਸਾਡੇ ਪੰਜਾਬ ਦੇ ਨੇ, ਸਾਡੇ ਆਪਣੇ ਨੇ।
ਜੀ।
ਇਹਨਾਂ ਨਾਲ ਵੀ ਬਹੁਤ ਦੁਰਵਿਵਹਾਰ ਹੁੰਦਾ ਵਾ ਟੋਲਾਂ ਦੇ ਉੱਤੇ, ਕਿਉਂਕਿ ਮੈਂ 8 ਦਿਨ ਦੇ ਵਿੱਚ ਇਹ ਲਾਇਆ ਵਾ। ਸਾਡੇ ਲੋਕ ਇਹਨਾਂ ਨੂੰ ਕੁਝ ਨਹੀਂ ਸਮਝਦੇ ਇਹਨਾਂ ਨੇ, ਕਿਉਂਕਿ ਚਾਹੇ ਬੰਦਾ 10,000 ਤੇ ਕੰਮ ਕਰਦਾ, ਉਹਦੀ ਇੱਜ਼ਤ ਉਹਨੂੰ ਬਰਾਬਰ ਮਿਲਣੀ ਚਾਹੀਦੀ ਆ। ਸਾਡੇ ਲੋਕ ਇਹਨਾਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕਰਦੇ ਨੇ, ਕਿਉਂਕਿ ਇਹ ਸਾਡੇ ਲੋਕਲ ਨੇ, ਸਾਡੇ ਪੰਜਾਬ ਦੇ ਨੇ। ਜਿਵੇਂ ਅਸੀਂ ਕਹਿੰਦੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇਸ ਕਰਕੇ ਸਾਨੂੰ ਇਹਨਾਂ ਅੰਬਲਾਈਆਂ ਦੀ ਜਾਣੀ ਕਿ ਸਤਿਕਾਰ ਕਰਨਾ ਚਾਹੀਦਾ।
ਸੋ ਬਿਲਕੁਲ ਹਰਦੀਪ ਸਿੰਘ ਗਿਆਸਪੁਰਾ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਆਖਿਆ ਕਿ 5-6 ਦਿਨ ਤੋਂ ਅਸੀਂ ਲਗਾਤਾਰ ਘੁਲਾਲ Toll Plaza ਤੇ ਬੈਠੇ ਹਾਂ ਔਰ ਜਿਹੜੇ ਵੀ ਕਾਦੀਆਂ ਜਿਹੜਾ ਗਰੁੱਪ ਆ, ਜਿਹੜਾ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਗਰੁੱਪ ਆ, ਉਹਦੇ ਜਿਹੜੇ ਕਾਰਡ ਜਾਲੀ ਬਣੇ ਹੋਏ ਨੇ, ਅਸੀਂ ਉਹ ਫੜ ਰਹੇ ਹਾਂ ਔਰ ਜਿਹੜੇ ਜੈਨੂਅਨ ਕਾਰਡ ਨੇ ਅਸੀਂ ਉਹ ਵੀ ਰੀਨਿਊ ਕਰਨ ਤੇ ਔਰ ਨਵੇਂ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।